ਹਾਂਜੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹਸੈਨਪੁਰਾ ਨੇ ਬਿਆਨ ਦਰਜ ਕਰਾਇਆ ਜੀ ਕਿ ਉਹਦਾ ਪੁੱਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸਦੀ ਪਤਨੀ ਕੁਲਦੀਪ Kaur ਜੋ ਜੀਨੇ ਕੇ ਗੁਰਪ੍ਰੀਤ ਸਿੰਘ ਵਾਸੀ ਭੋਜੇ ਮજરા ਤਾਣਾ ਚਮਕੌਰ ਸਾਹਿਬ ਨੇੜੇ ਰੈਸਿਡੈਂਸੀ ਗੁਰਪ੍ਰੀਤ ਸਿੰਘ ਤੇ ਉਹਦੇ ਪਰਾ ਹਰਜਸਪ੍ਰੀਤ ਹਰਜਸਪ੍ਰੀਤ ਉਰੇ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਪ੍ਰੋਸਕ ਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈੱਡ ਬਡੀ ਹੈ ਸੁਖਦੇਵ ਸਿੰਘ ਦੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਤ ਕੇ ਪੁਲਿਸ ਉਹ ਅਗਮਪੁਰ ਕੋਲ ਖਤਾਨਾ ਚੜ੍ਹ ਗਈ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵੜ ਐਸਪੀਡੀ ਸਾਹਿਬ ਉਹਨਾਂ ਦੇ ਰਿਟਰੈਕਸ਼ਨਸ ਦੇ ਤਤਤੀਸ਼ਖੇ ਵਧਾਈ ਗਈ ਤੇ ਮੁਕਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈ ਗਿਆ ਤੇ ਅੱਗੇ ਬਾਕੀ ਤਤਤੀ ਚੱਲੀ ਕਿ ਕਾਰਨ ਰਿਹਾ ਮਾਰਨ ਦਾ ਇਹਨਾਂ ਦੇ ਬਿਆਨ ਮੁਤਾਬਕ ਮਦੀਦੇ ਤੇ ਪਤੀਸ਼ਮਦਾਵ ਜਿਹੜੇ ਪਲਦੀਪ ਕੋਰ ਹੈ ਮ੍ਰਿਤਕ ਦੀ ਵਾਈਫ ਉਹਦੇ ਗੁਰਦੇ ਸਿੰਘ ਨਾਲ ਰਿਲੇਸ਼ਨ ਸੀ ਕਿੰਨੇ ਸਮਾਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ ਉਹਨਾਂ ਦੇ ਘਰ ਵੀ ਉਹਨੂੰ ਜਾਣ ਸੀ ਉਹਨਾਂ ਦੇ ਰੋਕਦਾ ਸੀ ਇਸ ਕਰਕੇ ਇਹਨਾਂ ਨੇ ਵੜ ਕੇ ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣੇ ਹੋਇਆ ਇਹ ਸਾਹਮਣੇ ਹਾਂਜੀ ਇਹ ਗੱਲ ਤਪੀਸ ਚੱਲ ਰਹੀ ਹੈ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਰਾਣੇ ਨਾਲ ਦਾ ਮੂੰਹ ਦੱਬਿਆ ਨੱਕ ਦੱਬਿਆ ਤੇ ਇਹਦਾ ਸਾਹ ਘੋਟਿਆ ਤੇ بیسਬਾਲ ਪੈਟਰਨ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਕੋਈ ਮੁਕਦਮੇ ਦਰਜ ਹਾਂਜੀ ਜਿਹੜਾ ਹਰ ਹਰਜਸਪ੍ਰੀਤ ਹੈ ਇਹਦੇ ਖਿਲਾਫ ਦੋ ਮੁਕਦਮੇ ਸਾਡੇ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹ ਜਿਹੜੀਆਂ ਬ੍ਰਾਮਦੀਪ ਵਗੈਰਾ ਵੀ ਹੋਈ ਹੈ ਸਰਾਣੇ ਦਾ ਹਾਂਜੀ ਸਰਾਨੇ ਦੀ ਬਰੰਦਗੀ ਕਰ ਲਈ ਗਈ ਹੈ। ਮੋਕੇ ਤੋਂ ਬਾਕੀ ਜਿਹੜੀ ਹੁਣ ਨਜ਼ਰ ਮਾਰਨ ਲਿਆ ਜਊਗਾ ਜੇ ਪੇਸ਼ੇਦਾਨਦ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬਰੰਦਗੀ ਬਾਕੀ ਜਿਹੜੀ ਕਿਤੇ ਜੋ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਸਾਡੇ ਤਪਤੀਸ਼ ਚ ਜੇ ਸੈਕੰਡ ਮੈਰ ਜੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪਤੀਸ਼ ਚ ਅੱਗੇ ਗੱਲ ਪਤਾ